ਸਤਿ ਸ੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ। ਤੇ ਆਪਾਂ ਜੀ ਅੱਜ ਗੱਲ ਕਰ ਰਿਹਾ ਤੁਹਾਨੂੰ ਇੱਕ, ਆਪਾਂ ਦੱਸਦੇ ਹਾਂ ਵੀ ਇਹਦੇ ਵਿੱਚ ਮਸ਼ੀਨਾਂ ਦੇ ਵਿੱਚ ਵਜਨ ਬਾਰੇ ਦੱਸਦੇ ਤੁਹਾਨੂੰ ਅੱਜ ਕਿ ਇਹਦਾ ਵਜਨ ਦਾ ਕਿੰਨਾ ਫਰਕ ਹੁੰਦਾ ਹੈ। ਅਸੀਂ ਸਾਨੂੰ ਅੱਜ ਪਤਾ ਲੱਗਾ ਜਦੋਂ ਦੀਆਂ ਮਸ਼ੀਨਾਂ ਚਲਾ ਰਿਹਾ ਕਿ ਇਹਦਾ ਮਸ਼ੀਨ ਹੌਲੀ ਭਾਰੀ ਹੁੰਦੀ ਹੈ। ਕਈ ਬੰਦੇ ਕਹਿੰਦੇ ਆ ਕਿ ਜਿਹੜੀ ਮਥਾੜੂ ਮਸ਼ੀਨ ਹੈ ਇਹ ਵਜਨ 'ਚ ਬਹੁਤ ਭਾਰੀ, ਬਹੁਤ ਲੋਹਾ ਭਾਰਾ ਲਾਉਂਦੇ ਆ। ਬਾਕੀ ਸਾਨੂੰ ਹੁਣ ਪਤਾ ਲੱਗਿਆ ਸੀ, ਅੱਜ ਜੱਜਮੈਂਟ ਕੀਤੀ ਮਸ਼ੀਨ ਕਿਹੜੀ ਭਾਰੀ ਆ, ਕਿਹੜੀ ਹੌਲੀ ਆ। ਆਪਾਂ ਤੁਹਾਨੂੰ ਦਿਖਾ ਰਹੇ ਮਸ਼ੀਨ ਅੱਜ ਚੱਲ ਰਹੀ ਆਪਣੇ ਇੱਥੇ ਸਾਹਮਣੇ, ਉਹ ਦੇਖੋ ਛਿਆਲੀ ਸੌ ਚੱਲ ਰਹੀ ਹੈ। ਤੇ ਉਹਦੇ ਬਾਰੇ ਆਪਾਂ ਤੁਹਾਨੂੰ ਦੱਸਦੇ, ਕੱਲ ਆਪਾਂ ਕੰਬਾਈਨ ਲਿਆ ਸੀ ਜੱਸੀ, ਇੱਥੇ ਜੱਸੀ ਨੇ ਕੱਲ ਦੋ ਚੱਕਰ ਲਾਇਆ, ਯਾਨੀ ਕਿ ਮਸ਼ੀਨ ਫਸਦੀ ਸੀ। ਤੁਹਾਨੂੰ ਇਹ ਜਗ੍ਹਾ ਵੀ ਦਿਖਾਵਾਂਗੇ ਕਿੱਥੇ ਵੱਢਦੇ ਸੀ। ਤੇ ਮਸ਼ੀਨ ਕੱਲ ਫਸਦੀ ਸੀ, ਯਾਨੀ ਕਿ ਜੱਸੀ ਮਸ਼ੀਨ ਕੋਲੋਂ ਨਹੀਂ ਵੱਢਿਆ ਗਿਆ। ਅੱਜ ਆਪਣੀ ਮਥਾੜੂ ਆਈ ਹੈ ਇੱਧਰ, ਮਥਾੜੂ ਨੇ ਚਲਾਤੀ, ਯਾਨੀ ਕਿ ਫਰਕ ਤਾਂ ਨਹੀਂ ਪਿਆ ਵੈਸੇ, ਤਕਰੀਬਨ ਏਰੀਆ ਸਾਰਾ ਹੀ ਇਸ ਤਰ੍ਹਾਂ ਦਾ ਇੱਧਰ ਇੱਧਰ ਕੋਈ ਉਹ ਗੱਲ ਨਹੀਂ ਹੈਗੀ। ਤੁਹਾਨੂੰ ਪਹਿਲਾਂ ਆਪਾਂ ਦਿਖਾਉਂਦੇ ਰਹੇ ਪਾਣੀ ਕਿਵੇਂ ਕੱਢਦੇ ਰਹੇ, ਉਹ ਪਾਣੀ ਵਾਲਾ ਉਹੀ ਏਰੀਆ ਜਿਹਦੇ 'ਚ ਤਕਰੀਬਨ ਪੰਜ ਪੰਜ ਫੁੱਟ ਪਾਣੀ ਖੜਾ ਰਿਹਾ, ਚਾਰ ਚਾਰ ਫੁੱਟ, ਇਹ ਉਹ ਏਰੀਆ ਤੁਹਾਨੂੰ ਦਿਖਾਉਂਦੇ। ਕੱਲ ਜੀ ਆਪਾਂ ਇੱਥੇ ਚਲਾਈ ਸੀ ਪਰਸੋਂ ਇਸ ਏਰੀਏ ਇੱਧਰ, ਇੱਥੇ ਮਸ਼ੀਨ ਆ ਮਥਾੜੂ ਚੱਲ ਗਈ ਪੂਰੀ ਵਧੀਆ, ਪੂਰਾ ਵਧੀਆ ਕੰਮ ਕੀਤਾ ਜੀ ਇਹਨੇ। ਥੋੜਾ ਜਿਹਾ ਸਲਿੱਪ ਤਾਂ ਨਹੀਂ ਮਾਰਿਆ ਜਾ ਕਿ ਖੇਤ ਗਿੱਲੇ ਤੇ। ਕੱਲ ਮਸ਼ੀਨ ਲਿਆਂਦੀ ਆਪਾਂ ਜੱਸੀ, ਅੱਜ ਉਹਦਾ ਚੱਕਰ ਲੱਗਾ ਇੱਕ, ਤੇ ਇੱਥੋਂ ਦੂਜਾ ਗੇੜਾ ਲੈ ਕੇ ਜਾ ਰਹੀ ਸੀ ਜੱਸੀ ਮਸ਼ੀਨ। ਦੇਖੋ ਜੀ ਇੱਥੇ ਮਸ਼ੀਨ ਫਸ ਗਈ ਆ, ਦੋ ਚਾਰ ਚੱਕਰ ਲਾ ਇੱਕ ਚੱਕਰ ਦੇ ਵਿੱਚ। ਕਿਵੇਂ ਤੂੰ ਕਿਵੇਂ ਆ,
ਮੈਂ ਤਾਂ ਚੱਲਾਂ ਕਈ ਕਈ ਘਰੇ ਰੱਖ ਕਈ ਘਰੇ ਘਰੇ ਰੱਖਣ ਚੱਲਾਂ।
ਕਿੱਧਰ ਆ, ਕੀ ਕਰਨ ਚੱਲਿਆ? ਕਈ ਤੇਲ ਲਿਆਣਾ ਨੂੰ ਆਸ ਡੀਜ਼ਲ ਦਾ ਲੈ ਆਉਂਦਾ। ਇਹ ਮਸ਼ੀਨ ਸਹੀ ਚੱਲੀ ਜਾਂਦੀ ਹੈ?
ਹਾਂ ਹਾਂ। ਸਿੰਗੂ ਦਾ ਆ ਸਿੰਗੂ ਤੇ ਗਿਆ।
ਇਹ ਕੀ ਹਿਸਾਬ ਕਿਤਾਬ ਹੈ? ਨਹੀਂ ਕਾਰਨ ਕੀ ਇਹ?
ਪਤਾ ਸਿੰਗੂ ਆਇਆ, ਉਹ ਚੱਲੀ ਕੋਨੀ।
ਨਹੀਂ ਉਹ ਤਾਂ ਗੱਲ ਠੀਕ ਹੈ, ਕਾਰਨ ਕੀ ਬਣਿਆ ਵੀ ਉਹ ਮਸ਼ੀਨ ਕਿਉਂ ਨਹੀਂ ਚੱਲੀ? ਤੁਸੀਂ ਐਂ ਲਾਣੇ ਸੀ ਗੇੜੇ ਯਾਰ,
ਨਾ ਇਹ ਤਾਂ ਹੁੰਦਾ ਵਧੀਆ
ਆਹ ਐਂ ਡਿੱਗਾ।
ਆ, ਇਹਨਾਂ ਦਾ ਡਿੱਗਾ, ਬਾਕੀ ਆ ਨਹੀਂ ਡਿੱਗਾ।
ਤੇ ਉਹ ਜਿਹੜਾ ਜੀ ਮਾਲਕ ਝੋਨੇ ਦਾ, ਉਹਨੇ ਕੀ ਦੱਸਿਆ ਕਿ ਉਹ ਮਸ਼ੀਨ ਨਹੀਂ ਚੱਲੀ, ਇਹ ਚੱਲ ਪਈ ਹੈ।
ਹਾਂ।
ਤੇ ਇਹ ਤੈਨੂੰ ਕੀ ਕੀ ਲੱਗਦਾ ਇਹਦੇ ਚ ਵੀ ਇਹ ਕਿਉਂ ਚੱਲ ਗਈ ਹੈ? ਹੈਂ
ਇਹ ਯਾਰ,
ਕਿਵੇਂ
ਇਹ ਯਾਰ ਪਤਾ ਨਹੀਂ।
ਕੀ ਨਹੀਂ ਪਤਾ? ਨਹੀਂ ਤੈਨੂੰ ਕੋਈ ਤਾਂ ਪਤਾ ਲੱਗਦਾ ਹੋਊਗਾ ਕਿ ਇਹ ਭਾਰੀ ਏ, ਇਹ ਉਹ ਭਾਰੀ ਏ, ਇਹ ਹੌਲੀ ਏ।
ਭਾਰੀ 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 ਮਸ਼ੀਨ ਹੀ ਕਿ ਹੌਲੀ ਸੀ? ਮੈਨੂੰ ਲੱਗਾ ਹੌਲੀ ਹੈ। ਹਾਂ,
ਅੱਛਾ ਜੀ, ਦੇਖੋ ਜੀ ਇੱਥੋਂ ਕੱਲ ਜੱਸੀ ਮਸ਼ੀਨ ਨੇ ਗੇੜੇ ਲਾਏ ਸੀ, ਇੱਥੋਂ ਵਾਪਸ ਕੱਢੀ ਆਪਾਂ, ਤੇ ਫਿਰ ਤੁਹਾਨੂੰ ਹੋਰ ਦਿਖਾਉਂਦੇ ਕਿੱਥੇ ਕਿੱਥੇ ਲੱਗੇ ਆ।
ਇਹ ਹੌਲੀ ਹੈ।
ਆ ਜੀ ਖੇਤ ਦੇ ਮਾਲਕ ਨੇ। ਇਹ ਕੱਲ ਆਪਾਂ ਮਸ਼ੀਨ ਦੂਸਰੀ ਲਿਆਂਦੀ ਸੀ, ਉਹ ਨਹੀਂ ਚੱਲੀ ਤੇ ਇਹ ਚੱਲ ਗਈ, ਤੇ ਕਾਰਨ ਕੀ ਨਿਕਲਿਆ?
ਕਾਰਨ ਆ ਜਾਂ ਤਾਂ ਤੁਹਾਡੇ ਮਸ਼ੀਨ 'ਚ ਫਰਕ ਹੈ ਜਾਂ ਡਰਾਈਵਰ ਦਾ ਹੈ।
ਕਿਵੇਂ?
ਉਹ ਕਹਿੰਦਾ ਥੱਲੇ ਕੱਟ ਲਾ ਲੈਂਦੇ ਸੀ, ਸਲਿੱਪ ਮਰਵਾਈ ਜਾਂਦੀ ਸੀ, ਜਗ੍ਹਾ ਚੱਲਦੀ ਨਹੀਂ ਜਾਂਦਾ ਉੱਤੇ ਔਰ ਚੱਲ ਚਲੀ ਜਾਣਾ ਚੱਲੀ ਸੀ।
ਅੱਛਾ ਅੱਛਾ, ਤੇ ਡਰਾਈਵਰ ਤੋਂ ਮਾਰ ਨੇ ਪੂਰੇ।
ਹੁਣ ਪੁੱਛ ਰਿਹਾ, ਉਹ ਡਰਾਈਵਰ ਦਾ ਆਉਂਦਾ ਪਿਆ ਉਹ।
ਇਹ ਮਸ਼ੀਨ ਚੱਲ ਗਈ ਆ, ਦੇਖ ਲੈ।
ਹਾਂ, ਇਹਦਾ ਵੇਟ ਦਾ ਫਰਕ ਹੋਣਾ ਹੈ, ਵਜਨ ਦਾ।
ਵਜਨ ਦਾ ਹੋਊਗਾ। ਲੋਕ ਕਹਿੰਦੇ ਨੇ ਮਸ਼ੀਨਾਂ ਭਾਰੀਆਂ ਨੇ ਜਿਹੜੀਆਂ ਫਿਰੋਜ਼ਪੁਰ ਦੀਆਂ ਨੇ, ਐਵੇਂ ਝੂਠ ਬੋਲਦੇ ਆ।
ਆ ਇਹ ਨਹੀਂ ਫਰਕ ਹੈ, ਝੂਠ ਬੋਲਦੇ ਹੋਣਗੇ, ਇਹ ਵਾ ਉਧਰ ਹੌਲੀ ਆ।
ਇਹ ਮਸ਼ੀਨ ਜੀ ਕਹਿੰਦੇ ਆ ਹੌਲੀ ਆ, ਜੱਸੀ ਭਾਰੀ ਏ। ਆ ਦੇਖੋ ਕੱਲ ਆ ਹੁਣ ਇਹਦੇ ਚੱਕਰ ਲੱਗ ਰਿਹਾ ਆ ਸਾਹਮਣੇ ਮਸ਼ੀਨ ਦੇ। ਉਹ ਟਰਾਲੀ ਆ ਗਈ, ਟਰਾਲੀ। ਉਹ ਇਹਨੂੰ ਗੇੜੇ ਲਾਣੇ ਸੀ। ਥੱਲੇ ਰੱਖਿਓ ਮਾੜਾ, ਥੱਲੇ ਰੱਖੀ ਆ ਨਾ। ਓਏ ਉਹਦਾ ਥੱਲੇ ਰੱਖਿਆ ਮਾੜਾ ਆ। ਤੂੰ ਮਸ਼ੀਨ ਹੀ ਉਧਰ ਲਵਾਣੀ ਹੈ ਨੂੰ, ਮਸ਼ੀਨ ਉਧਰੋਂ ਐ ਨੂੰ ਲਵਾਉਣੀ ਸੀ।
ਹਾਂ, ਇਹਨੇ ਲਾਈ ਆਪੇ, ਕਹਿੰਦਾ ਇਧਰ ਵਧੀਆ।
ਤੂੰ ਦੱਸਦਾ ਰਹੀ ਉਹਨਾਂ ਨੂੰ।
ਹੁਣ ਕਾਹਲੇ ਪੰਮੇ ਦਾ ਪੰਮੇ
ਹੁਣ ਗਲਤ ਕਰ ਦਿੱਤਾ ਕੰਮ, ਅੱਧੇ ਇਧਰ ਵੜ ਦੇਣਾ ਅੱਧੇ ਉਧਰੋਂ। ਇਹ ਕੀ ਹਿਸਾਬ ਕਿਤਾਬ ਹੈ? ਆਈ ਲਾ ਤੂੰ ਕੀ ਆਖਿਆ ਉਹਨੂੰ? ਉਹਨਾਂ ਕਿਹੜਾ ਕਾਣਾ ਨਾ ਕਰ, ਜਾ ਆਖਿਆ ਉੱਤੇ ਉਹਨਾਂ ਕਾਣਾ ਨਾ ਕਰ, ਸਿੱਧਾ ਬਣਾਈ ਆ। ਹਾਂ ਚੱਲ ਉਹ ਜਾ ਉੱਤੇ ਹਮਜਾ ਗਿਆ ਪਹਿਲਾਂ ਜਾ ਉਹਨੂੰ। ਉਹਨਾਂ ਕੀ ਆਖ ਕੇ ਆਇਆ ਤੂੰ?
ਉਹ ਆਪ ਤੇ ਫੋਨ ਤੇ
ਉਹਨੂੰ ਕੀ ਆਖ ਕੇ ਆਇਆ? ਜਾਈ ਮਾੜਾ ਜਾ, ਜਾ ਕੋਲ ਜਾ ਕੇ ਆਖ ਕੇ ਆ। ਉਹ ਕੀ ਆਖ ਕੇ ਆਇਆ ਤੇ ਉਹਨੇ ਬਾਹਰ ਕੱਢ ਲਈ ਮਸ਼ੀਨ। ਹੈਂ, ਇਹ ਬੰਦੇ ਕਿਹੋ ਜਿਹੇ ਨੇ?
ਨਹੀਂ
ਥੱਲੇ ਲਾਤਾ ਇਹਨੇ। ਇਹ ਕਹਿੰਦਾ ਤੇਰੀ ਡਰਾਈਵਰੀ ਪਸੰਦ ਨਹੀਂ, ਮੇਰੀ ਡਰਾਈਵਰੀ ਸਹੀ ਹੈ। ਉਰਾ ਉਰਾ ਗੱਲ ਸੁਣਾ, ਉਹਨੇ ਤੈਨੂੰ ਕੀ ਆਖਿਆ?
ਮੈਨੂੰ ਨਹੀਂ ਸਮਝ ਲੱਗੀ।
ਸਮਝ ਨੀ ਲੱਗੀ ਤੇ ਕੰਨ 'ਚ ਹੈੱਡਫੋਨ ਲੱਗਾ ਤੇਰੇ। ਉਹਨੇ ਆਖਿਆ ਵੀ ਥੋੜਾ ਜਿਹਾ ਕਟਰ ਥੱਲੇ ਰੱਖੀ ਆ,
ਕੜ ਥੱਲੇ ਹੀ ਹਾਰਾ।
ਥੋੜਾ ਜਿਹਾ। ਆਖਿਆ ਸਾਰਾ ਨਹੀਂ ਆਖਾ।
ਹੋਰ ਕੇ ਪਰ ਕੋਈ ਰਹਿ ਰੁਕਦਾ
ਨਹੀਂ ਰਿਹਾ ਨਹੀਂ ਰਿਹਾ ਨਹੀਂ। ਉਹਨੇ ਆਖਿਆ ਵੀ ਥੱਲੇ ਮਾੜਾ ਜਿਹਾ ਰੱਖੀ ਬਾਈ, ਇੰਨਾ ਆਖਿਆ ਤੈਨੂੰ।
ਤੇ ਉਹ ਕਿਹੜਾ ਐਵੇਂ ਪਿੱਛੇ ਕਢਵਾ ਲੈਂਦਾ ਮੈਨੂੰ।
ਤੂੰ ਆਪ ਹੀ ਕੱਢ ਕੇ ਲਿਆ।
ਉਹ ਨਹੀਂ ਹੱਥ ਕਿਤੇ ਰੋਕਦੇ ਹੀ ਥੋੜੀ ਹੱਥ ਕੱਟ ਥੱਲੇ ਕਰ।
ਲੈ ਇੱਧਰ ਇਹ ਕੀ ਆਂਦਾ?
ਆ ਤਾਂ ਰੋਕ
ਉਹਨੇ ਕੀ ਆਂਦਾ?
ਉਹਨੇ ਹੀ ਕੀਤਾ ਮੈਨੂੰ, ਇਹ ਤਾਂ ਨਹੀਂ ਆਖਿਆ ਕਟਰ ਕਟਰ ਨੂੰ ਥੱਲੇ ਕਰ।
ਕੀ ਆਖਿਆ ਸੀ ਤੈਨੂੰ?
ਉਹਨੇ ਹੀ ਹੱਥ ਕੀਤਾ, ਮੈਂ ਕਰਕੇ ਰੋਕੜ ਪਰਵਾਂ ਤੇ ਮਸ਼ੀਨ।
ਅੱਛਾ, ਆਪਾਂ ਕੀ ਆਖਿਆ ਕੱਲਾ ਵੀ ਥੱਲੇ ਕਟਰ ਕਰਾ।
ਆਪਾਂ ਥੱਲੇ ਮੜ ਥੱਲੇ ਚੱਕੀ ਆ।
ਉਹ ਨਹੀਂ ਕਿਤੇ ਰੁਕ ਜਾ ਤੇ ਤੂੰ ਬੈਗ ਕੱਢ ਲੈਂਦੀ।
ਹਾਂ, ਮੈਂ ਕੀ ਕਾਹਲੀ ਰੋਕ ਆਂਦੇ ਪਏ ਨੇ।
ਅੱਛਾ, ਇਹ ਰੋਲਾ ਸੀ।
ਤੇ ਤੁਸੀਂ ਐ ਲਾਉਣੀ ਸੀ ਮਸ਼ੀਨ ਯਾਰ, ਤੇ ਗਲਤ ਲਾਈ ਜੇ।
ਉਹ ਮੁੱਚੇ ਬੜੇ ਜੋੜਦੀ ਏ ਐ ਬੈਗ।
ਮੁੱਚ ਐਂ ਨੂੰ ਐਂ ਨੂੰ ਡਿੱਗਾ, ਐਂ ਨੂੰ ਮੁੱਚੇ ਥੋੜੇ ਜੋੜਨਗੇ ਮੁੱਚੇ।
ਹਾਂ, ਮੁੱਚੇ ਜੋੜ ਆ ਵੇ ਆ ਗਿਆ ਕਿਹੜਾ ਕਰਾ ਕੇ।
ਕਿਹੜਾ ਕਿੱਥੇ ਮੁੱਚਾ? ਮੈਨੂੰ ਤਾਂ ਕਿਤੇ ਦਿਸਿਆ ਨਹੀਂ।
ਉਹ ਬੜੇ ਜੁੜ ਬੈਕ ਕਰ ਕਰਕੇ ਲਾਣੇ ਇਹ ਵਧੀਆ ਚੀਜ਼ ਦੇ ਸਗੋਂ।
ਪੱਕੀ ਗੱਲ ਹੈ ਨਾ?
ਐਵੇਂ ਬੈਕ ਇੱਕ ਵਾਰ ਨਹੀਂ ਕਰਨੀ ਪੈਂਦੀ।
ਮੁੱਚਾ ਤੇ ਨਹੀਂ ਲੱਗਦਾ?
ਨਾ,
ਝੂਠ ਨਾ ਬੋਲੀ।
ਨਹੀਂ ਲੱਗਦਾ। ਐਵੇਂ ਹੀ ਲਾਈ ਜਾਂਦੇ, ਮੁੱਚੇ ਲੱਗੀ ਜਾਂਦੇ ਨੇ।
ਠੀਕ ਹੈ, ਚੱਲ ਤੂੰ ਗੱਲ ਕਰ ਲੈ ਤੇ ਫਿਰ ਉਹਤੋਂ ਬਾਅਦ ਚ ਕਈ ਕਰ ਰੱਖਾਂਗੀ। ਕਈ ਇੱਥੇ ਪਈ ਕਿੱਥੇ ਆ ਪਈ ਨਾ, ਤੋੜ ਦੇਣੀ ਜੇ ਆਪ ਚੱਕੀ।
ਕਈ ਰੱਖਾਂ ਮੈਂ ਪਿਆ।
ਕਈ ਰੱਖੀ ਉਧਰ, ਉਸ ਰੱਖ ਦੇ। ਉਹ ਆਂਦਾ ਮੇਰੀ ਡਰਾਈਵਰੀ ਹੈ, ਤੂੰ ਆਂਦਾ ਮੇਰੀ ਡਰਾਈਵਰੀ। ਡਰਾਈਵਰ ਹੈਗਾ ਕਿਹੜਾ ਤੁਹਾਡੇ ਚੋਂ?
ਓਏ
ਓਏ ਪੂਰਾ ਡਰਾਈਵਰ ਫੁੱਲ ਆ।
ਓਏ,
ਤੇ ਇਹਦੇ ਦੱਸ ਵੀ ਕੱਲ ਉਹ ਮਸ਼ੀਨ ਯਾਰ ਚੱਲੀ, ਇਹ ਚੱਲ ਗਈ, ਕਾਰਨ ਕੀ ਬਣਿਆ?
ਉਹ ਭਾਰੀ ਏ।
ਉਹ ਮਸ਼ੀਨ ਪਾ ਰਹੀ ਏ ਕੇ ਪਾ ਰਹੀ ਏ?
ਹਾਂ, ਇਹ ਉਹ ਭਾਰੀ ਜੱਤੀ।
ਅੱਛਾ, ਉਹ ਟਰਾਲੀ ਲਿਆ।
ਕੱਢ ਬਿੱਟੂ ਟਰੈਕਟਰ, ਕੱਢ ਕੱਢ ਬਿੱਟੂ, ਖਿੱਚ ਹੁਣ, ਖਿ- ਖਿੱਚ ਲੈ। ਉਹ ਪੱਖਾ ਲੱਗ ਗਈ, ਉਹ ਵੀ ਬਣੀ ਹੋਈ ਏ। ਬੋਲ। ਹਾਂ, ਹਾਂ। ਅੱਛਾ, ਕੱਢ, ਖਿੱਚ ਦੇ, ਖਿੱਚ ਦੇ। ਇੱਕ ਹੁਣ ਹੋਲਡ ਰੱਖੀ ਰੱਖ।
ਬਹਿ ਉੱਤੇ। ਆਪਣੀ ਮਸ਼ੀਨ ਫਸ ਗਈ ਆ। ਹੈਲੋ, ਉਹ ਪਹਿਲਾਂ ਹੀ ਲਾਵੇਗਾ।